ਇਕੇ ਇਹਨਾਂ ਦੇ ਨਾਲ ਮੈਨੂੰ ਰਹਿ ਕਿ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲਦੀ। ਅੱਛਾ ਉਸ ਤੋਂ ਬਾਅਦ ਇੱਕ ਸਾਡੇ ਮਤਲਬ ਕਿ ਸਾਡੇ ਖੁਦ ਦੀ ਲੜਕੀ ਇੱਕ ਮਹੀਨਾ 2 ਮਹੀਨੇ ਇਹਨਾਂ ਨੇ ਬਾਹਰ ਦੇ ਚੱਕਰ ਦੇ ਵਿੱਚ ਆਪਣੇ ਕੋਲ ਰੱਖ ਕੇ ਉਹਨੂੰ ਅਜ ਤੱਕ ਇਹਨਾਂ ਨੇ ਪਤਾ ਨਹੀਂ ਕਿ ਉਹ ਬਾਹਰ ਚਲੀ ਗਈ ਹੈ ਜਾਇਨਾ ਨੇ ਮਾਰੇ ਆਖ ਪਾਇਆ ਔਰ ਮੈਂ ਅਲਰਟ ਕੀਤਾ ਲਖੇ ਬੱਬੇ ਨੂੰ ਮੈਂ ਕਿਹਾ ਇਸ ਤਰ੍ਹਾਂ ਕਰਕੇ ਉਹ ਲੜਕੀ ਦੇ ਨਾਨਾ ਨਾਨੀ ਜਾਂ ਦਾਦਾ ਦਾਦੀ ਮੈਨੂੰ ਬਿਲੇ ਨੇ ਉਹ ਪੁੱਛਦੇ ਨੇ ਮੈਨੂੰ ਕਿ ਤੂੰ ਪਤਾ ਕਰੀ ਨਾਨਕ ਸਰ ਮਤਲਬ ਕਿ ਇਸ ਤਰ੍ਹਾਂ ਕੋਈ ਇਸ ਲੜਕੀ ਭੇਜੀ ਸੀ ਉਹ ਕਿੱਥੇ ਹੈ ਤਾਂ ਮੈਂ ਲਖੇ ਬੱਬੇ ਨਾਲ ਗੱਲ ਕਰੀ ਤਾਂ ਇਹਨੇ ਮੈਨੂੰ ਚੁੱਪ ਕਰਾ ਦਿੱਤਾ ਬੋਲੇ ਨਹੀਂ ਉਹਨਾਂ ਨੂੰ ਕੋਈ ਸਾਨੂੰ ਨਹੀਂ ਪਤਾ ਕੁਛ ਨਹੀਂ ਪਤਾ ਪਰ ਇਸ ਤੋਂ ਸਾਫ ਪਤਾ ਲਗਾ ਸਕਦੇ ਠੀਕ ਹੈ ਹਵਾਈ ਗੁਰਜੀ ਦਾ ਖਾਲਸਾ ਵਾਹਿਗੁਰੂ ਖਤੈ ਹਵਾਈ ਗੁਰਜੀ ਦਾ ਖਾਲਸਾ ਵਾਹਿਗੁਰੂ ਖਤੈ ਅਜੀ ਮੈਂ ਆਪਣੇ ਇਹ ਵੀਡੀਓਸ ਬਣਾ ਰਹੀ ਆ ਮੈਂ ਭਾਈ ਅਮਤਪਾਲ ਸਿੰਘ ਮੈਰੁੰਝ ਤੱਕ ਪਹੁੰਚਦੀ ਕਰਨਾ ਚਾਹੁੰਦੀ ਆ ਉਹ ਇਸ ਲਈ ਕਿ ਜੋ ਨਾ ਕਲਗੀਧਰ ਦੇ ਪੁੱਤਰ ਨੇ ਜੋ ਨਾਨਕ ਸਰੀਆਂ ਦੇ ਖਿਲਾਫ ਜੋ ਕਦਮ ਚੁੱਕਿਆ ਹੈ ਮੈਂ ਉਹਦੇ ਵਿੱਚ ਉਹਨਾਂ ਦੀ ਮਤਲਬ ਕਿ ਇੱਕ ਬੜੀ ਬੜੀ ਸਚਾਈ ਦੱਸਣਾ ਚਾਹੁੰਦੀ ਆ ਸਾਹੀਏ ਕਿ ਮੇਰੇ ਮੇਰੇ ਹਸਬੰਦ ਲਖੇ ਬਾਬੇ ਦਾ ਮਤਲਬ ਬਹੁਤ ਵੱਡ ਨਜ਼ਦੀਕੀ ਸੇਵਾਦਾਰ ਸੀ। ਔਰ ਮੈਂ ਉਹ 2-4 ਸਾਲ ਇਹਨਾਂ ਦੇ ਵਿੱਚ ਵਿਚਰੀ ਆ। ਔਰ ਜੋ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ, ਕੰਨਾਂ ਦੇ ਨਾਲ ਸੁਣਿਆ ਉਹ ਮੈਨੂੰ ਅਜੇ ਤੱਕ ਦੱਸਣ ਦਾ ਕਿਸੇ ਨੂੰ ਮੌਕਾ ਨਹੀਂ ਸੀ ਮਿਲੇ। ਕਿੰਨਾ ਤੱਕ ਕੋਈ ਪਹੁੰਚਿਆ ਨਹੀਂ ਸੀ। ਕਿ ਅੱਜ ਮੈਨੂੰ ਵਾਈਗਰੂ ਨੇ ਮੌਕਾ ਬਖਸ਼ਿਆ ਕਿ ਮੇਰੀ ਮੈਂ ਕਿਸੇ ਨੂੰ ਦੱਸ ਸਕਦੀ ਆ ਇਹ ਹੈ ਕਿ ਇਨਦੇ ਦੇ ਕੋਲ ਨਜਾਇਜ਼ ਇੱਕ ਹਾਂਗਕਾਂਗ ਤੋਂ ਲੇਡੀਜ਼ ਆਇਆ ਕਰਦੀ ਉਹ ਨੂੰ ਆਪਣੇ ਪਰਸਨਲ ਕਮਰੇ ਦੇ ਉੱਪਰ ਰੱਖਿਆ ਕਰਦਾ ਉਹ ਬਿਲਕੁਲ ਠੀਕ ਹੁੰਦੀ ਸੀ ਪਰ ਜਦੋਂ ਸਵੇਰੇ ਅਸੀਂ ਉਹਨੂੰ ਮਿਲਣ ਜਾਂਦੇ ਮਨ ਲੱਗ ਉਹਦੀ ਕਿੰਨੀ ਬੁਰੀ ਤਰ੍ਹਾਂ ਹਾਲਤ ਹੋਈ ਹੁੰਦੀ ਸੀ ਕਿਦਾ ਬੀਪੀ ਲੋ ਤਾਂ ਚੱਲਿਆ ਵੀ ਨਹੀਂ ਸੀ ਜਾਂਦਾ ਹੁੰਦਾ ਕਿ ਸਾਨੂੰ ਸਭ ਪਤਾ ਲੱਗਦਾ ਹੁੰਦਾ ਸੀ ਕਿ ਇਹਦਾ ਕਾਰਨ ਕੀ ਹੈ ਉਸ ਤੋਂ ਬਾਅਦ ਇਹਨਾਂ ਦੇ ਕਮਰਿਆਂ ਦੇ ਵਿੱਚ ਅਸੀਂ ਕਿਉਂਕਿ ਉੱਥੇ ਰਹਿਣ ਦੇ ਬਾਵਜੂਦ ਮੈਨੂੰ ਇਹ ਸਫਾਈ ਇਹ ਕਰੋ ਪੋਚਾ ਲਾਓ ਇਹ ਕਰੋ ਉਹ ਕਰੋ ਕੰਦੇ ਰੰਦਾ ਹੁੰਦਾ ਸੀ ਔਰ ਫਿਰ ਮੈਂ ਇਹਦੇ ਕਮਰੇ ਦੇ ਵਿੱਚ ਦੂਸਰੇ ਕੱਪੜੇ ਵੀ ਦੇਖੇ ਨੇ ਸਪੋਰਟਸ ਵਾਲੇ ਟੀ-ਸ਼ਰਟ ਵਗੈਰਾ ਜੋ ਵੀ ਹੈ ਹੁੰਦੇ ਨੇ ਲੱਗ ਜਿਉਂ ਇਹ ਬਾਬਾ ਲੋਕ 5 ਦਿਨ ਉਹਨਾਂ ਤੋਂ ਐਕਸਟਰਾ ਔਰ ਮੈਂ ਜੋ ਹਾਂਗਕਾਂਗ ਵਾਲੀ ਉਹ ਮਤਲਬ ਕਿ ਖਾਣਾ ਵਗੈਰਾ ਬਾਹਰੋਂ ਬੜੀ ਤਰ੍ਹਾਂ ਤਰ੍ਹਾਂ ਦੇ ਪਤਾਰਤ ਬਣਾ ਕੇ ਲੈ ਕੇ ਆਂਦੀ ਸੀ ਔਰ ਉਸ ਤੋਂ ਬਾਅਦ ਮਤਲਬ ਕਿ ਜਦੋਂ ਇਹਦੀ ਕਿਚਨ ਦੇ ਵਿੱਚ ਮੈਨੂੰ ਵੀ ਜਾਣ ਦਾ ਬਹੁਤ ਵਾਰੀ ਮੌਕਾ ਮਿਲਿਆ ਸੀ ਤਾਂ ਮੈਂ ਉੱਥੇ ਚਿਕਨ ਤੇ ਮੱਛੀ ਵੀ ਮਤਲਬ ਕਿ ਮੈਂ ਵੇਖੀ ਔਰ ਇਹਦਾ ਹਸ ਮੇਰੇ ਹਸਬੰਦ ਨੂੰ ਮੈਂ ਖੁਦ ਦੇਖਿਆ ਕਿ ਉਹ ਇਹਨਾਂ ਨੂੰ ਦਿੰਦਾ ਹੋਇਆ ਮੈਨੂੰ ਵੀ ਮਨਾਂ ਕੀਤਾ ਸੀ ਕਿ ਤੁਸੀਂ ਮਤਲਬ ਕਿ ਇਹ ਕੰਮ ਨਾ ਕਰੋ ਕਿਉਂਕਿ ਉਹ ਉਹਨਾਂ ਦੇ ਨਾਲ ਮਿਲਿਆ ਹੋਇਆ ਸੀ ਇਸ ਕਰਕੇ ਔਰ ਮੈਂ ਅੱਜ ਤੱਕ ਕਹਿ ਰਹੀ ਆ ਕਿ ਅਮਰਪਾਲ ਸਿੰਘ ਮੇਰਾ ਮੇਰੇ ਪੁੱਤਰਾ ਵਰਗਾ ਹੈ ਪਰ ਮੈਨੂੰ ਕਹਿਣਾ ਪੈ ਰਿਹਾ ਕਿ ਕਿ ਧਰਮ ਦਾ ਮਾਮਲਾ ਹੈ ਕਿ ਇਹਨੇ ਲੱਖਾ ਬਾਬੇ ਨੇ ਮੈਨੂੰ ਵੀ ਟੱਚ ਕੀਤਾ ਔਰ ਮੈਨੂੰ ਵੀ ਮਤਲਬ ਇਹਨੇ ਬੁਰੀ ਤਰ੍ਹਾਂ ਮਤਲਬ ਕਿ ਪੇਸ਼ ਆਇਆ ਔਰ ਇਹ ਕਈ ਤਰ੍ਹਾਂ ਦੇ ਆਪਣੇ ਚੇਲੇ ਚਾਟੜੇ ਮਤਲਬ ਕਿ ਆਪਣੇ ਭਤੀਜੇ ਭਾਂਜੇ ਨੂੰ ਮਤਲਬ ਕਿ ਕਰਕੇ ਮੇਰੇ ਤੇ ਇਲਜ਼ਾਮ ਵਗੈਰਾ ਲਗਾਉਂਦਾ ਰਹਿੰਦਾ ਸੀ ਔਰ ਇਹਨੂੰ ਕੋਈ ਅਗਰ ਸਿੱਧੀ ਤਰ੍ਹਾਂ ਇਹਦੇ ਹੱਥ ਵਿੱਚ ਨਹੀਂ ਸੀ ਨਾ ਆਂਦਾ ਕੋਈ ਤਾਂ ਉਹਨੂੰ ਨਸ਼ੇ ਦਾ ਸੇਵਨ ਕਰਵਾ ਕੇ ਇਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੁੰਦਾ ਰਿਹਾ بس میری تیری ਬੇਨਤੀ ਹੈ ਕਿ ਮੇਰੀ ਵੀਡੀਓ ਮੈਂ ਭਾਈ ਮੈਂ ਅਮਰਪਾਲ ਸਿੰਘ ਮੈਰੋ ਤੱਕ ਪਹੁੰਚਣਾ ਕਰਦੀ ਕਰਦੀ ਪਹੁੰਚਦੀ ਕਰਨੀ ਚਾਹੁੰਦੀ ਆ ਜਿਸ ਨਾਲ ਮੈਨੂੰ ਇਹ ਥੋੜਾ ਮਤਲਬ ਕਿ ਆਰਾਮ ਮਿਲ ਸਕੇ ਜੋ ਕਿ ਮੇਰੇ ਅੰਦਰ ਬਹੁਤ ਜ਼ਿਆਦਾ ਪਛਤਾਵਾ ਲੱਗੇ ਹੋਏ ਕਿ ਇਹਨਾਂ ਦੇ ਨਾਲ ਮੈਨੂੰ ਲੱਗ ਕਿ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲੇ ਅੱਛਾ ਉਸ ਤੋਂ ਬਾਅਦ ਇੱਕ ਸਾਡੀ ਮਤਲਬ ਕਿ ਸਾਡੀ ਖੁਦ ਦੀ ਲੜਕੀ ਇੱਕ ਮਹੀਨਾ ਦੋ ਮਹੀਨੇ ਇਹਨਾਂ ਨੇ ਬਾਹਰ ਦੇ ਚੱਕਰ ਦੇ ਵਿੱਚ ਆਪਣੇ ਕੋਲ ਰੱਖ ਕੇ ਉਹਨੂੰ ਅੱਜ ਤੱਕ ਇਹਨਾਂ ਨੇ ਪਤਾ ਨਹੀਂ ਕਿ ਉਹ ਬਾਹਰ ਚਲੀ ਗਈ ਹੈ ਜਾਇਨਾ ਨਹੀਂ ਮਾਰੇ ਖਪਾਇਆ ਔਰ ਮੈਂ ਅਲਰਟ ਕੀਤਾ ਲਖੇ ਬੱਬੇ ਨੂੰ ਮੈਂ ਕਿਹਾ ਇਸ ਤਰ੍ਹਾਂ ਕਰਕੇ ਉਹ ਲੜਕੀ ਦੇ ਨਾਨਾ ਨਾਨੀ ਜਾਂ ਦਾਦਾ ਦਦੀ ਮੈਨੂੰ ਬੇਲੇ ਨੇ ਉਹ ਪੁੱਛਦੇ ਨੇ ਮੈਨੂੰ ਕਿ ਤੂੰ ਪਤਾ ਕਰੀ ਨਾਨਕ ਸਰ ਮਤਲਬ ਕਿ ਇਸ ਤਰ੍ਹਾਂ ਕੋਈ ਇਸ ਲੜਕੀ ਭੇਜੀ ਸੀ ਉਹ ਕਿੱਥੇ ਹੈ ਤਾਂ ਮੈਂ ਲਖੇ ਬੱਬੇ ਨਾਲ ਗੱਲ ਕਰੀ ਤਾਂ ਇਹਨੇ ਮੈਨੂੰ ਚੁੱਪ ਕਰਾ ਦਿੱਤਾ ਬੋਲੇ ਨਹੀਂ ਉਹਨਾਂ ਨੂੰ ਕੋਈ ਸਾਨੂੰ ਨਹੀਂ ਪਤਾ ਕੁਛ ਨਹੀਂ ਪਤਾ ਅਰੇ ਤੁਸੀਂ ਸਾਬ ਪਤਾ ਲਗਾ ਸਕਦੇ ਠੀਕ ਹੈ ਜੀ ਹਵਾਈ ਗੁੱਚੀ ਕਾ ਖਾਲਸਾ ਹਵਾਈ ਗੁੱਚੀ ਫਤਿਹ